ਗੁਰੂ ਕੇ ਸਿੱਖਾਂ ਦਾ ਜੀਵਨ ਫੋਟੋਆਂ ਲਾ ਕੇ ਪੂਜਣ ਲਈ ਨਹੀਂ ਹੁੰਦਾ। ਮੈਨੂੰ ਮਾਫ ਕਰਿਓ, ਮੈਂ ਕਹਿ ਰਿਹਾ, ਅੱਜ ਹੋ ਰਿਹਾ ਹੈ। ਸਾਡੇ ਘਰ ਤਾਂ ਜੀ ਬਾਬਾ ਦੀਪ ਸਿੰਘ ਦੀ ਜੋਤ ਚੱਲਦੀ ਹੈ। ਕਹਿੰਦੇ ਨੇ ਜੀ ਸਿੱਖ ਇਦਾਂ। ਭਲੇ ਉਹ ਪੁਰਖੋ, ਬਾਬਾ ਦੀਪ ਸਿੰਘ ਜੋਤ ਜਲਾਉਂਦੇ ਸੀ। ਮਾਫ ਕਰਿਓ ਮੈਨੂੰ, ਜੋਤਾਂ ਵਾਲੀ ਦੇਵੀ ਹੁੰਦੀ ਹੈ। ਕਦੇ ਸੁਣਿਆ ਵੀ ਗੁਰੂ ਵੀ ਜੋਤਾਂ ਵਾਲਾ ਹੋਵੇ? ਗੁਰੂ ਨੇ ਕਿਹਾ ਅੰਦਰ ਦੀ ਜੋਤ ਜਗਾ, ਸਭ ਮੈਂ ਜੋਤ ਜੋਤ ਹੈ ਸੋਏ। ਤੇਰੇ ਅੰਦਰ ਦਇਆ ਦੀ ਜੋਤ ਬੁਝੀ ਪਈ ਹੈ, ਤੇਰੇ ਅੰਦਰ ਸਿੱਖੀ ਸਿਦਕ ਦੀ ਜੋਤ ਬੁਝੀ ਪਈ ਹੈ, ਤੇਰੇ ਅੰਦਰ ਸ਼ਰਧਾ ਦੀ ਜੋਤ ਬੁਝੀ ਪਈ ਹੈ, ਤੇਰੇ ਅੰਦਰ ਗੁਰੂ ਦੇ ਭਰੋਸੇ ਦੀ ਜੋਤ ਬੁਝੀ ਪਈ ਹੈ, ਤੇ ਤੇਲ ਘਿਓ ਦੀ ਜੋਤ ਤੈਨੂੰ ਕੀ ਕਰੇਗੀ? ਜੇ ਬਾਲਣੀ ਹੈ ਤਾਂ ਗੁਰੂ ਦੇ ਸਿਦਕ ਦੀ ਜੋਤ ਬਾਲੀਏ, ਜੇ ਬਾਲਣੀ ਹੈ ਤਾਂ ਗੁਰਬਾਣੀ ਦੀ ਜੋਤ ਗੁਰਮੁਖੋ ਹਿਰਦੇ 'ਚ ਬਾਲੀਏ। ਇਹ ਬਾਹਰ ਦੀਆਂ ਜੋਤਾਂ ਨਹੀਂ ਹੈ। ਗੁਰੂ ਗੁਰੂ ਕੇ ਸਿੱਖਾਂ ਦੇ ਜੀਵਨ ਦਾ ਜੀਵਨ ਇੱਕ ਚਾਨਣ ਮੁਨਾਰਾ ਹੈ, ਉਹਨਾਂ ਦੇ ਜੀਵਨ ਦੇ ਵਿੱਚੋਂ ਸਿੱਖਿਆ ਲਈਏ ਅਸੀਂ, ਤਾਂ ਅਸੀਂ ਕਹਾਂਗੇ ਅਸੀਂ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੇ ਹਾਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਇਸ ਕਰਕੇ ਗੁਰਮੁਖੋ ਬਾਬਾ ਦੀਪ ਸਿੰਘ ਗੁਰਬਾਣੀ ਪੜ੍ਹਨ ਵਾਲੇ ਨੇ। ਜਿਹੜੀ ਉਹ ਸ਼ਕਤੀ ਬਾਬਾ ਦੀਪ ਸਿੰਘ ਦੇ ਅੰਦਰ ਵਰਤ ਰਹੀ ਹੈ ਨਾ, ਭਾਵੇਂ ਉਹ ਗੁਰਬਾਣੀ ਲਿਖਦੇ ਨੇ, ਕਲਮ ਚੁੱਕ ਕੇ ਗੁਰਬਾਣੀ ਲਿਖਦੇ ਨੇ, ਤੇ ਭਾਵੇਂ ਖੰਡਾ ਚੱਕ ਕੇ ਗੁਰਮੁਖੋ ਦੁਸ਼ਮਣ ਦੇ ਆਹੂ ਲਾਹੁੰਦੇ ਨੇ, ਇਹ ਸਾਰੀ ਤਾਕਤ ਗੁਰਬਾਣੀ ਵਿੱਚੋਂ ਆਈ ਹੈ। ਇਸ ਕਰਕੇ ਸਹਿਜ ਪਾਠ ਆਰੰਭ ਕਰੋ ਆਪੋ ਆਪਣਾ, ਘਰਾਂ ਵਿੱਚ ਗੁਰਬਾਣੀ ਪੜ੍ਹਨੀ ਸ਼ੁਰੂ ਕਰੋ, ਬੱਚਿਆਂ ਨੂੰ ਗੁਰਬਾਣੀ ਪੜ੍ਹਾਉਣੀ ਸ਼ੁਰੂ ਕਰੋ।